ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਮਾਝੇ ਦੇ ਜਰਨੈਲ ਬਿਕਰਮਜੀਤ ਸਿੰਘ ਮਜੀਠੀਆ ਦੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਨੂੰ ਲੈ ਕੇ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਕਿਉਂਕਿ ਬੜੀ ਵਾਰ ਚਰਚਾਵਾਂ ਹੋਈਆਂ, ਬੜੀ ਵਾਰ ਬੇਲ ਲਗਾਈ ਗਈ, ਤਾਂ ਆਖਰਕਾਰ ਇਹ ਬੇਲ ਜਿਹੜੀ ਆ ਉਹ ਕਿਤੇ ਨਾ ਕਿਤੇ ਰਿਜੈਕਟ ਕੀਤੀ ਜਾਂਦੀ ਸੀ ਜਾਂ ਕੋਈ ਕਾਰਨ ਬਣਦਾ ਸੀ ਕਿ ਉਹ ਰਿਹਾਈ ਜਿਹੜੀ ਆ ਉਹ ਨਹੀਂ ਹੁੰਦੀ ਸੀ। ਤਾਂ ਅੱਜ ਮੁੜ ਦੁਬਾਰਾ ਜਿਹੜਾ ਨਾਭਾ ਜੇਲ੍ਹ ਦੀ ਗੱਲ ਕੀਤੀ ਜਾਵੇ, ਜਿੱਥੇ ਕਿ Bikram Singh Majithia ਜਿਹੜੇ ਨੇ ਬੰਦ ਨੇ, ਆਮਦਨ ਤੋਂ ਵੱਧ ਜਿਹੜਾ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਉਹਨਾਂ ਦੀ ਜਿਹੜੀ ਹੈ ਇਨਕੁਆਇਰੀ ਕੀਤੀ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ। ਜੇਲ੍ਹ ਤੋਂ ਬਾਅਦ ਮੁੜ ਦੁਬਾਰਾ ਜਿਹੜਾ ਉਹਨਾਂ ਨੂੰ ਰਿਹਾਈ ਹੋਈ ਹੈ। ਤਾਂ ਰਿਹਾਈ ਜਿਹੜੀ ਹੈ ਕਿਸ ਸਮੇਂ ਹੋਵੇਗੀ, ਇਸ ਸਮੇਂ ਮਾਹੌਲ ਕੀ ਹੈ, ਸੋ ਅਸੀਂ ਤੁਹਾਨੂੰ ਇਸ ਬਾਰੇ ਜਾਣਕਾਰੀ ਜਿਹੜੀ ਸਾਂਝੀ ਕਰ ਰਹੇ ਹਾਂ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਬੇਬਾਕ ਨਿਧੜਕ ਹੋ ਕੇ ਜਿਹੜਾ ਉਹ ਬੋਲਦੇ ਨੇ। ਅਕਸਰ ਜੇਕਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਦੇ ਉਹ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਉਹ ਸਰਕਾਰ ਨੂੰ ਘੇਰਦੇ ਨਜ਼ਰ ਆਉਂਦੇ ਨੇ। ਬੇਸ਼ੱਕ ਸਰਕਾਰ ਨੇ ਉਸ ਦੀ ਜਿਹੜੀ ਇਨਕੁਆਇਰੀ ਕਰਾਈ, ਇਨਕੁਆਇਰੀ ਕਰਾਉਣ ਤੋਂ ਬਾਅਦ ਵਿਜੀਲੈਂਸ ਜਾਂਚ ਹੋਈ, ਵਿਜੀਲੈਂਸ ਜਾਂਚ ਤੋਂ ਬਾਅਦ ਉਹਨਾਂ ਨੂੰ ਜਿਹੜਾ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਗਿਆ। ਤਾਂ ਅੱਜ ਉਹਨਾਂ ਦੀ ਰਿਹਾਈ ਹੋ ਰਹੀ ਹੈ। ਰਿਹਾਈ ਦੇ ਦੌਰਾਨ ਜਿਹੜਾ ਜੇਲ੍ਹ ਦੇ ਵਿੱਚ ਤਮਾਮ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਸ ਜਗ੍ਹਾ ਤੇ ਪਹੁੰਚੀ ਹੋਈ ਹੈ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਕੁਝ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ, ਜਿਹੜਾ ਨਾਭਾ ਜੇਲ੍ਹ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨਾਭਾ ਜੇਲ੍ਹ ਦੇ ਵਿੱਚ ਪਹੁੰਚੀ ਹੋਈ ਹੈ। ਹਾਲਾਤ ਕੀ ਨੇ ਨਾਭਾ ਜੇਲ੍ਹ ਦੇ, ਕੁਝ ਜਿਹੜੀਆਂ ਝਲਕੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉੱਥੇ ਜਿਹੜੇ ਵਰਕਰ ਸਾਹਿਬਾਨ ਨੇ ਅਕਾਲੀ ਦਲ ਦੇ, ਫੁੱਲਾਂ ਦੇ ਗੁਲਦਸਤੇ ਲੈ ਕੇ, ਹਾਰ ਲੈ ਕੇ ਫੁੱਲ ਜਿਹੜੇ ਵਰਛਾ ਰਹੇ ਨੇ, ਤਾਂ ਕਿਉਂਕਿ ਉਹਨਾਂ ਦੇ ਜਿਹੜੇ ਲੀਡਰ ਨੇ ਬਿਕਰਮਜੀਤ ਮਜੀਠੀਆ ਜਿਹੜੇ ਨੇ ਉਹ ਕੁਝ ਸਮੇਂ। ਸੋ ਤਸਵੀਰ ਇੱਕ ਵਾਰ ਤੁਹਾਨੂੰ ਦਿਖਾ ਦਈਏ ਕਿਸ ਤਰ੍ਹਾਂ ਜਿਹੜੀ ਨਾਅਰੇਬਾਜ਼ੀ ਜਿਹੜੀ ਹੈ ਕੀਤੀ ਜਾ ਰਹੀ ਹੈ।
ਸੋ ਬਿਲਕੁਲ ਸਕਰੀਨ ਦੇ ਉੱਪਰ ਜਿਹੜੀਆਂ ਤਸਵੀਰਾਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਨੇ ਉਹ ਕਿਸ ਤਰ੍ਹਾਂ ਜਿਹੜੀ ਨਾਅਰੇਬਾਜ਼ੀ ਕਰ ਰਹੇ ਨੇ। ਜੇਲ੍ਹ ਦੇ ਬਾਹਰ ਜਿਹੜਾ ਪ੍ਰਸ਼ਾਸਨ ਜਿਹੜਾ ਜੁਟਿਆ ਹੋਇਆ, ਪੁਲਿਸ ਪ੍ਰਸ਼ਾਸਨ ਜਿਹੜਾ ਲੱਗਿਆ ਹੋਇਆ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਉੱਥੇ ਪਹੁੰਚੀ ਹੋਈ ਹੈ। ਯਾਨੀ ਕਿ ਕਿਹਾ ਜਾ ਰਿਹਾ ਕਿ ਮਾਝੇ ਦੇ ਜਰਨੈਲ ਜਿਹੜੇ ਨੇ ਬਾਹਰ ਆ ਰਹੇ ਨੇ। Bikram Singh Majithia ਜਿਹੜੇ ਕਿ ਹਰ ਸਮੇਂ ਬੇਬਾਕ ਹੋ ਕੇ ਜਿਹੜਾ ਗੱਲਬਾਤ ਕਰਦੇ ਨੇ, ਬੇਬਾਕ ਹੋ ਕੇ ਬੋਲਦੇ ਨੇ, ਤਾਂ ਅੱਜ ਜਦੋਂ ਉਹ ਬਾਹਰ ਆਉਣਗੇ ਤਾਂ ਆਖਰਕਾਰ ਸਵਾਲ ਇਹ ਹੈ ਕਿਉਂਕਿ ਜਦੋਂ ਉਹ ਬਾਹਰ ਆਉਣਗੇ ਕਿ ਉਹਨਾਂ ਦਾ ਰਵੱਈਆ ਕਿੱਦਾਂ ਦਾ ਹੋਵੇਗਾ, ਕਿ ਛੇ ਮਹੀਨੇ ਜੇਲ੍ਹ ਦੇ ਵਿੱਚ ਬਤੀਤ ਹੋਣ ਤੋਂ ਬਾਅਦ ਉਹਨਾਂ ਨੇ ਕਿਸ ਤਰ੍ਹਾਂ ਜਿਹੜਾ ਸਮਾਂ ਬਤੀਤ ਕੀਤਾ, ਛੇ ਸਾਢੇ ਛੇ ਮਹੀਨੇ ਜਿਹੜਾ ਜੇਲ੍ਹ ਦੇ ਵਿੱਚ ਕੀ ਕੁਝ ਕੀਤਾ ਉਹਨਾਂ ਨੇ, ਕਿ ਆਖਰਕਾਰ ਉਹ ਵੀ ਜਿਹੜੀ ਜਾਣਕਾਰੀ ਆ ਸਾਂਝੀ ਕਰਨਗੇ। ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਦੇ ਹਾਂ ਕਿ ਵਾਕਈ Bikram Singh Majithia ਕਿੰਨੇ ਸਮੇਂ ਬਾਅਦ ਬਾਹਰ ਆ ਰਹੇ ਨੇ। ਉਹਨਾਂ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਜਿਹੜੇ ਨੇ ਉਹ ਜਾਣਕਾਰੀ ਸਾਂਝੀ ਕਰ ਰਹੇ ਨੇ, ਉਹ ਤੁਹਾਨੂੰ ਸੁਣਾਉਂਦੇ ਆ ਕੀ ਕਹਿ ਰਹੇ ਨੇ ਉਹ।
ਰਿਹਾਈ ਦੇ ਆਰਡਰ ਕੱਲ ਸ਼ਾਮ ਨੂੰ ਛੇ ਵਜੇ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਅਪਲੋਡ ਹੋ ਗਏ ਸੀ, ਕਿਉਂਕਿ ਛੇ ਵਜੇ ਅਦਾਲਤ ਦਾ ਟਾਈਮ ਖਤਮ ਹੋ ਗਿਆ ਸੀ ਮੋਹਾਲੀ ਅਦਾਲਤ ਦਾ। ਸੋ ਅੱਜ ਸਵੇਰ ਅਸੀਂ ਉਹ ਆਰਡਰਸ ਉੱਥੇ ਮੋਹਾਲੀ ਕੋਰਟ ਦੇ ਵਿੱਚ ਲਾਤੇ ਨੇ। ਹੁਣ ਜੱਜ ਸਾਹਿਬ ਉਹਦੇ ਤੇ ਆਪਣਾ ਆਰਡਰ ਦੇ ਕੇ, ਕਿਉਂਕਿ ਇਹ ਜੱਜ ਸਾਹਿਬ ਨੇ ਦੱਸਣਾ ਹੈ ਕਿ ਕਿੰਨੇ ਦੇ ਬੇਲ ਬੌਂਡ ਹੈ ਜਿਹੜੇ ਉਹ ਫਰਨਿਸ਼ ਕਰਨੇ ਨੇ। ਸੋ ਪੰਦਰਾਂ ਵੀਹ ਮਿੰਟ ਦਾ ਹੋਰ ਪ੍ਰੋਸੈਸ ਹੈ, ਉਹ ਤੋਂ ਬਾਅਦ ਈਮੇਲ ਰਾਹੀਂ ਉਹ ਜਿਹੜੇ ਆਰਡਰ ਨੇ ਉਹ ਉਰੇ ਨਾਭਾ ਜੇਲ੍ਹ ਦੇ ਵਿੱਚ ਸਿੱਧੇ ਆ ਜਾਣਗੇ। ਸੋ ਹੁਣ ਮੈਨੂੰ ਲੱਗਦਾ ਕਿ ਸਾਰਾ ਹੀ ਟੋਟਲ ਅੱਧੇ ਪੌਣੇ ਘੰਟੇ ਦੀ ਗੱਲ ਹੈ ਤੇ ਬਿਕਰਮ ਮਜੀਠੀਆ ਜੀ ਨੂੰ ਉਰੋਂ ਨਾਭਾ ਜੇਲ੍ਹ ਤੋਂ ਦੁਬਾਰਾ ਪੰਜਾਬ ਦੀ ਉਸੇ ਪਿੜ ਤੇ ਲਿਆ ਕੇ ਖੜਾ ਕਰਾਂਗੇ ਜਿੱਥੋਂ ਝੂਠਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਸੀਗਾ।
ਕੋਈ ਕੋਈ ਹੋਰ ਰੋਕ ਤਾਂ ਨਹੀਂ ਲਗਾ ਸਕਦੀ, ਕੋਈ ਸਾਜ਼ਿਸ਼ ਤਾਂ ਨਹੀਂ ਕਰ ਸਕਦੀ ਸਰਕਾਰ ਜੀ?
ਤੁਸੀਂ ਸਰਕਾਰ ਦੀ ਸਾਜ਼ਿਸ਼ ਦੇ ਇਹ ਹਾਲਾਤ ਨੇ ਜੀ ਕਿ ਅੱਜ ਮੋਹਾਲੀ ਦੀ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਇਹ ਕੰਡੀਸ਼ਨਲੀ ਐਪਲੀਕੇਸ਼ਨ ਦਿੱਤੀ ਹੈ ਕਿ ਜੀ ਬਿਕਰਮ ਮਜੀਠੀਆ ਸਾਹਿਬ ਨੂੰ ਪੰਜਾਬ ਨਾ ਐਂਟਰ ਕਰਨ ਦਿੱਤਾ ਜਾਵੇ। ਮਤਲਬ ਐਡੀ ਘਬਰਾਹਟ ਹੈ। ਇਹ ਕਹਿੰਦੇ ਜੀ ਪੰਜਾਬ ਨਾ ਆਉਣ, ਕੱਲੀ ਆਪਣੀ ਪੇਸ਼ੀ ਵਾਲੇ ਦਿਨ ਪੰਜਾਬ ਆਇਆ ਕਰਨ। ਤਾਂ ਇੱਥੋਂ ਸਰਕਾਰ ਦੀ ਫਰਸਟ੍ਰੇਸ਼ਨ ਦਿਖਦੀ ਹੈ। ਔਰ ਦੂਸਰਾ, ਮੈਂ ਅੱਜ ਤੁਹਾਨੂੰ ਮੀਡੀਆ ਦੇ ਸਾਥੀਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੋ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਸਵੇਰੇ ਟਵੀਟ ਕੀਤਾ, ਮਤਲਬ ਪੰਜਾਬ ਦੇ ਮੁੱਖ ਮੰਤਰੀ ਦਾ ਜੇ ਆਪਾਂ ਟਵੀਟ ਪੜ੍ਹੀਏ ਤਾਂ ਮੈਨੂੰ ਪੰਜਾਬੀ ਦਾ ਉਹ ਅਖਾਣ ਯਾਦ ਆ ਗਿਆ ਕਿ ਜਦੋਂ ਪਰਛਾਵਾਂ ਕੱਦ ਨਾਲੋਂ ਤੇ ਗੱਲਾਂ ਵਜੂਦ ਨਾਲੋਂ ਵੱਡੀਆਂ ਹੋ ਜਾਣ, ਫਿਰ ਸਮਝੋ ਕੰਮ ਖਤਰੇ 'ਚ ਹੈ। ਵਜੂਦ ਨਾਲੋਂ ਕਿਵੇਂ ਵੱਡੀਆਂ? ਮੁੱਖ ਮੰਤਰੀ ਸਾਹਿਬ ਆਪਣੇ ਟਵੀਟ ਦੇ ਨਾਲ ਸਵਾਲ ਖੜਾ ਕਰ ਰਹੇ ਨੇ ਸੁਪਰੀਮ ਕੋਰਟ ਆਫ ਇੰਡੀਆ ਤੇ, ਸੁਪਰੀਮ ਕੋਰਟ ਦੇ ਆਰਡਰ ਤੇ। ਕੀ ਕਹਿੰਦੇ ਨੇ ਮੁੱਖ ਮੰਤਰੀ? ਮੁੱਖ ਮੰਤਰੀ ਕਹਿੰਦੇ ਜੀ ਅਦਾਲਤਾਂ ਦਾ ਤਾਂ ਰੱਬ ਹੀ ਰਾਖਾ ਹੈ। ਮੈਂ ਸੰਵਿਧਾਨਿਕ ਅਹੁਦੇ ਤੇ ਬੈਠੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਸੰਵਿਧਾਨ ਦੀ ਸਹੁੰ ਚੱਕ ਕੇ ਤੁਸੀਂ ਮੁੱਖ ਮੰਤਰੀ ਬਣੇ ਹੋ, ਉਸੇ ਸੰਵਿਧਾਨ ਦੇ ਤਹਿਤ ਇਹ ਅਦਾਲਤਾਂ ਬਣੀਆਂ ਨੇ।
ਤੇ ਸੁਪਰੀਮ ਕੋਰਟ ਆਫ ਇੰਡੀਆ ਤੋਂ ਵੱਡੀ ਕੋਈ ਅਦਾਲਤ ਨਹੀਂ। ਸੋ ਮੁੱਖ ਮੰਤਰੀ ਆਪਣੇ ਟਵੀਟ ਲਈ ਇਹ ਜਨਤਕ ਮਾਫੀ ਮੰਗਣ ਤੇ ਮੁੱਖ ਮੰਤਰੀ ਇਸ ਗੱਲ ਲਈ ਵੀ ਜਵਾਬਦੇਹ ਨੇ ਕਿ ਜਦੋਂ ਇਹੀ ਸੁਪਰੀਮ ਕੋਰਟ ਆਫ ਇੰਡੀਆ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇਵੇ, ਮਨੀਸ਼ ਸਿਸੋਦੀਆ ਨੂੰ ਦੇਵੇ, ਸਤਿੰਦਰ ਜੈਨ ਨੂੰ ਦੇਵੇ, ਫਿਰ ਤਾਂ ਕਹਿੰਦੇ ਨੇ ਜੀ ਸੰਵਿਧਾਨ ਜਿੱਤ ਗਿਆ ਜੀ, ਅਦਾਲਤ ਨੇ ਸੰਵਿਧਾਨ ਬਚਾ ਲਿਆ ਜੀ, ਸਤਿਆਮੇਵ ਜਯਤੇ ਜੀ। ਤੇ ਉਹੀ ਸੁਪਰੀਮ ਕੋਰਟ ਆਫ ਇੰਡੀਆ ਜਦੋਂ ਪੰਜਾਬ ਸਰਕਾਰ ਦੀ ਵਧੀਕੀ ਦੇ ਉੱਤੇ ਕਮੈਂਟ ਕਰੇ, ਉਹੀ ਸੁਪਰੀਮ ਕੋਰਟ ਆਫ ਇੰਡੀਆ ਜਦੋਂ ਪੰਜਾਬ ਦੀ ਸਰਕਾਰ ਦੀਆਂ ਦਲੀਲਾਂ ਨੂੰ ਖਾਰਜ ਕਰਦੇ, ਕਿਉਂਕਿ ਇਹ ਸਿਆਸੀ ਰੰਜਿਸ਼ ਤਹਿਤ ਮੁਕੱਦਮਾ ਹੈ। ਇਹ ਤੋਂ ਪਹਿਲਾਂ ਡਰੱਗ ਦਾ ਪਾਇਆ ਸੀ, ਡਰੱਗ ਨਹੀਂ ਲੱਭਿਆ, ਉਦੋਂ ਵੀ ਸੁਪਰੀਮ ਕੋਰਟ ਨੇ ਕਿਹਾ ਕਿ ਕੋਈ ਐਵੀਡੈਂਸ ਨਹੀਂ ਜਿਹੜਾ ਦੱਸ ਸਕੇ ਕਿ ਬਿਕਰਮ ਮਜੀਠੀਆ ਦਾ ਡਰੱਗ ਨਾਲ ਕੋਈ ਲੈਣਾ ਦੇਣਾ। ਸੋ ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ ਸੀ, ਹੁਣ ਆਮਦਨ ਤੋਂ ਬਾਅਦ ਜਾਇਦਾਦ ਦੇ ਕੇਸ 'ਚ ਜਾਇਦਾਦ ਹੈ ਨਹੀਂ। ਗੱਲ ਤਾਂ ਮੁੱਖ ਮੰਤਰੀ ਸਾਹਿਬ ਤੇ ਤੁਹਾਡੇ ਮੰਤਰੀਆਂ ਨੇ ਇਹ ਦੱਸਣੀ ਹੈ ਕਿ ਹਜ਼ਾਰ ਏਕੜ ਹਿਮਾਚਲ ਵਾਲਾ ਗਿਆ ਕਿੱਥੇ? ਅਦਾਲਤ ਤਾਂ ਪਹੁੰਚਿਆ ਨਹੀਂ ਉਹ ਹਜ਼ਾਰ ਏਕੜ। ਹਜ਼ਾਰ ਹਜ਼ਾਰ ਕਰੋੜ ਦੀਆਂ ਕੰਪਨੀਆਂ ਦੀ ਗੱਲ ਕੀਤੀ, ਅਦਾਲਤ 'ਚ ਤਾਂ ਦਿਖਾਈਆਂ ਨਹੀਂ, ਅਦਾਲਤ ਨੇ ਤਾਂ ਸੁਣੀ ਨਹੀਂ ਕੋਈ ਦਲੀਲ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਦੀ ਫਰਸਟ੍ਰੇਸ਼ਨ ਹੈ। ਮੈਂ ਫਿਰ ਵੀ ਬੇਨਤੀ ਕਰਦਾ ਕਿ ਸੰਵਿਧਾਨਿਕ ਅਹੁਦੇ ਤੇ ਬੈਠਾ ਸ਼ਖਸ ਜਦੋਂ ਸੁਪਰੀਮ ਕੋਰਟ ਆਫ ਇੰਡੀਆ ਵਰਗੀਆਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਜਿਨ੍ਹਾਂ ਕਰਕੇ ਸੰਵਿਧਾਨ ਬਚਿਆ, ਜੇ ਉਹਨਾਂ ਦੇ ਉੱਤੇ ਟਿੱਪਣੀ ਕਰਦਾ ਤਾਂ ਉਹ ਮੰਦਭਾਗੀ ਹੈ। ਤੇ ਦੂਸਰਾ, ਜੋ ਸੰਤਾਂ ਮਹਾਪੁਰਸ਼ਾਂ ਦੇ ਖਿਲਾਫ ਆਪਾਂ ਟਿੱਪਣੀ ਕਰ ਰਹੇ ਹਾਂ, ਦੇਖੋ ਅਗਰ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਕੱਲ੍ਹ ਇਹ ਗੱਲ ਕਹੀ ਹੈ ਕਿ ਝੂਠੇ ਮੁਕੱਦਮੇ ਨੇ, ਤਾਂ ਜਦੋਂ ਜਦੋਂ ਸਰਕਾਰਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ, ਵਧੀਕੀਆਂ ਕੀਤੀਆਂ ਨੇ, ਪੰਜਾਬ ਗਵਾਹ ਹੈ, ਧਰਤੀ ਗਵਾਹ ਹੈ, ਸੰਤਾਂ ਮਹਾਪੁਰਸ਼ਾਂ ਨੇ ਹਾਅ ਦਾ ਨਾਰਾ ਮਾਰਿਆ। ਤੇ ਜੇ ਬਾਬਾ ਜੀ ਨੇ ਕੱਲ੍ਹ ਇਹ ਗੱਲ ਕਹੀ ਹੈ ਤਾਂ ਸਰਕਾਰ ਆਪਣੇ ਅੰਦਰ ਝਾਤੀ ਮਾਰੇ। ਹੁਣ ਤਾਂ ਅਦਾਲਤਾਂ ਵੀ ਕਹਿ ਰਹੀਆਂ ਨੇ, ਸੰਤ ਮਹਾਪੁਰਸ਼ ਵੀ ਕਹਿ ਰਹੇ ਨੇ। ਸੋ ਹੁਣ ਸਮਾਂ ਆ ਗਿਆ ਕਿ ਇੰਟਰੋ ਇੰਟਰੋਸਪੈਕਸ਼ਨ ਕਰੋ, ਆਪਦੇ ਅੰਦਰ ਝਾਤੀ ਮਾਰੋ। ਤੇ ਪੰਜਾਬ ਪੁਲਿਸ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਅਫਸਰਾਂ ਨੂੰ ਬੇਨਤੀ ਹੈ, ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਬਚਾਉਣਾ। ਪੁਲਿਸ ਦਾ ਕੰਮ ਹੈ ਜੋ ਪੰਜਾਬ ਦੇ ਵਿੱਚ ਕਤਲੋ ਗਾਰਤ ਹੋ ਰਹੀ ਹੈ ਉਹਨੂੰ ਰੋਕਣਾ। ਇਹ ਪੁਲਿਸ ਦਾ ਕੰਮ ਨਹੀਂ ਕਿ ਸਿਆਸੀ ਡਿਕਟੇਟਸ ਦੇ ਉੱਤੇ ਝੂਠੇ ਪਰਚੇ ਦਰਜ ਕਰਨੇ। ਸੋ ਪੰਜਾਬ ਦੀ ਪੁਲਿਸ ਪੰਜਾਬ ਦੇ ਲਾਅ ਐਂਡ ਆਰਡਰ ਕਨੀ ਧਿਆਨ ਦੇਵੇ। ਇਹ ਜਿਹੜੇ ਪੋਲੀਟੀਕਲ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਨੇ, ਇਹਨਾਂ ਤੋਂ ਪੰਜਾਬ ਪੁਲਿਸ ਗੁਰੇਜ਼ ਕਰੇ।
ਹੁਣ ਪੂਰੀ ਟੀਮ ਜਾ ਰਹੀ ਹੈ ਜੀ ਅੰਦਰ ਹੁਣ ਇਸ ਵਕਤ?
ਬਿਲਕੁਲ ਜੀ, ਅੰਦਰ ਜਾਵਾਂਗੇ ਤੇ ਸਰਦਾਰ Bikram Singh Majithia ਨੂੰ ਜਲਦੀ ਤੁਹਾਡੇ ਰੂਬਰੂ ਕਰਾਂਗੇ।
ਕਲੇਰ ਸਾਹਿਬ, ਹਜ਼ਾਰ ਕਰੋੜ ਰੁਪਏ ਦੀਆਂ ਪ੍ਰਾਪਰਟੀਆਂ ਗਈਆਂ ਕਿੱਥੇ ਜਿਹੜੀਆਂ ਕਹਿ ਰਹੇ ਸੀਗੇ?
ਕੀ ਲੱਗਦਾ ਮੁੱਛ ਖੜੀ ਹੋ ਗਈ?
ਇਹ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦੱਸ ਸਕਦੇ ਨੇ ਜੀ। ਸਾਨੂੰ ਤਾਂ ਹੁਣ ਉਹ ਹਜ਼ਾਰ ਏਕੜ ਚਾਹੀਦਾ ਜਿਹੜਾ ਹਿਮਾਚਲ 'ਚ ਕਹਿੰਦੇ ਸੀ ਸਾਡਾ, ਕਿਉਂਕਿ ਸੁਪਰੀਮ ਕੋਰਟ 'ਚ ਲਿਆਏ ਨਹੀਂ ਉਹ, ਨਾ ਹੀ ਸੁਪਰੀਮ ਕੋਰਟ 'ਚ ਹਜ਼ਾਰਾਂ ਕਰੋੜਾਂ ਦੀਆਂ ਕੰਪਨੀਆਂ ਆਈਆਂ, ਔਰ ਕੱਲ੍ਹ ਇੱਕ ਵੀ ਦਲੀਲ ਸੁਪਰੀਮ ਕੋਰਟ ਨੇ ਨਹੀਂ ਮੰਨੀ, ਸਾਰੀਆਂ ਖਾਰਜ ਹੋਈਆਂ।
ਕਲੇਰ ਸਾਹਿਬ, ਹਰਪਾਲ ਚੀਮਾ ਦੇ ਬਿਆਨ ਬਾਰੇ ਕੀ ਖਿਆਲ ਹੈ? ਉਹ ਕਹਿੰਦੇ ਵੀ ਜ਼ਮਾਨਤ ਹੀ ਮਿਲੀ ਹੈ, ਬਰੀ ਤਾਂ ਨਹੀਂ ਹੋਏ।
ਹਰਪਾਲ ਚੀਮਾ ਜੀ ਪਹਿਲਾਂ ਤਾਂ ਜੇ ਦਮ ਰੱਖਦੇ ਨੇ, ਦੇਖੋ ਪੰਜਾਬ ਦੇ ਵਿੱਤ ਮੰਤਰੀ ਆ, ਮੈਂ ਤਾਂ ਬਹੁਤ ਛੋਟਾ ਬੰਦਾ, ਜੇ ਦਮ ਰੱਖਦੇ ਨੇ ਤਾਂ ਆਹ ਗੱਲ ਕੇਜਰੀਵਾਲ ਦੀ ਕੋਠੀ ਦੇ ਬਾਹਰ ਖੜੇ ਹੋ ਕੇ ਕਹਿਣ ਵੀ ਜ਼ਮਾਨਤ ਹੀ ਮਿਲੀ ਹੈ, ਬਰੀ ਤਾਂ ਨਹੀਂ ਹੋ ਗਿਆ। ਕੇਜਰੀਵਾਲ ਵੀ ਜ਼ਮਾਨਤ ਤੇ, ਸਿਸੋਦੀਆ ਵੀ ਜ਼ਮਾਨਤ ਤੇ, ਸਤਿੰਦਰ ਜੈਨ ਵੀ ਜ਼ਮਾਨਤ ਤੇ। ਜੇ ਉਹ ਸਾਰੇ ਦੋਸ਼ੀ ਨੇ, ਪਹਿਲਾਂ ਚੀਮਾ ਸਾਹਿਬ ਕਹਿਣ ਵੀ ਹਾਂ ਉਹ ਸਾਰੇ ਦੋਸ਼ੀ ਨੇ, ਅਸੀਂ ਕੇਜਰੀਵਾਲ ਨੂੰ ਦੋਸ਼ੀ ਮੰਨਦੇ ਹਾਂ, ਫੇਰ ਆ ਕੇ ਸਾਡੇ ਨਾਲ ਗੱਲ ਕਰਨ।
ਠੀਕ ਹੈ।
ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ। ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਕੋਰਟ, ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਅੱਜ ਸੱਚ ਦੀ ਜਿੱਤ ਹੋਈ ਹੈ।
ਦੋਨੋਂ ਗੱਲਾਂ ਡਿਸਮਿਸ ਹੋ ਗਈਆਂ।
ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੇ ਦਾ?
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ ਪੰਜ ਸੌ ਚਾਲੀ ਕਰੋੜ ਵਾਪਸ ਕਰੋ। ਜਿਹੜੇ ਤੁਸੀਂ ਕਿਹਾ ਸੀ ਨਾ, ਅਸੀਂ ਸਾਡੇ ਪੰਜ ਸੌ ਚਾਲੀ ਕਰੋੜ ਨੇ, ਹਜ਼ਾਰ ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ, ਵਾਪਸ ਕਰੋ।
ਮੈਮ, ਬਾਬਾ ਢਿੱਲੋਂ ਜੀ ਦੀ
ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ।
ਵੀ ਅੱਜ ਸੀਐਮ ਦੇ ਦੁਆਰਾ
ਉਹ ਡਿਸਮਿਸ ਹੋ ਗਈ, ਕਹਿੰਦੇ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ। ਉਹ ਹੈ- ਉਹ
ਇਹ ਸ਼ੋਭਦਾ ਹੈ, ਸ਼ੋਭਦੀ ਹੈ ਗੱਲ? ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
ਸੋ ਬਿਲਕੁਲ ਤੁਸੀਂ ਵੀ ਸੁਣਿਆ ਕਿ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ Shiromani Akali Dal ਦੇ ਮੁੱਖ ਬੁਲਾਰੇ ਨੇ, ਤਾਂ ਉਹਨਾਂ ਨੇ ਵੀ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਬੇਲ ਜਿਹੜੀ ਹੈ ਭਰ ਦਿੱਤੀ ਗਈ ਹੈ, ਤਾਂ ਕੱਲ੍ਹ ਹੀ ਜਿਹੜੀ ਉਹਨਾਂ ਦੀ ਜਿਹੜੀ ਹੈ ਬੇਲ ਭਰ ਦਿੱਤੀ ਗਈ ਸੀ, ਕਿਉਂਕਿ ਛੇ ਵਜੇ ਤੋਂ ਬਾਅਦ ਜਿਹੜੀ ਕੋਰਟ ਆ ਉਹ ਬੰਦ ਹੋ ਗਈ ਸੀ। ਤਾਂ ਆਖਿਰਕਾਰ ਰਿਹਾਈ ਜਿਹੜੀ ਹੈ ਕੁਝ ਸਮੇਂ ਬਾਅਦ ਜਿਹੜੀ ਹੈ ਕੀਤੀ ਜਾ ਸਕਦੀ ਹੈ। ਪਰ ਦੂਜੇ ਪਾਸੇ ਸਿਆਸਤ ਦੇ ਵਿੱਚ ਜਿਹੜਾ ਭੂਚਾਲ ਆ ਉਹ ਹੁਣ ਆਉਂਦਾ ਨਜ਼ਰ ਆ ਰਿਹਾ, ਕਿਉਂਕਿ ਦਰਸ਼ਕ ਸੋਚ ਹੋਣਗੇ, ਕਿਉਂਕਿ ਦੂਜੀ ਜਿਹੜੀ ਮੁਲਾਕਾਤ ਹੈ ਉਹ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜਿਹੜੀ ਹੈ ਕੀਤੀ ਹੈ। ਤਾਂ ਆਖਰਕਾਰ ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਭਾ ਦੀ ਜੇਲ੍ਹ ਦੇ ਵਿੱਚ ਗਏ, ਮੁਲਾਕਾਤ ਹੋਈ, ਮੀਡੀਆ ਦੇ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਮੇਰਾ ਪਰਿਵਾਰ ਹੈ, ਮੈਂ ਮਿਲਣ ਵਾਸਤੇ ਗਿਆ। ਤਾਂ ਜਦੋਂ ਸਵਾਲ ਜਵਾਬ ਹੋਏ, ਕਿਉਂਕਿ ਅਕਸਰ ਹੀ ਜਦੋਂ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੂੰ ਅਕਸਰ ਹੀ ਜਿਹੜੀ ਉਹਨਾਂ ਦੀ ਸੰਗਤ ਹੈ ਜਾਂ ਉਹਨਾਂ ਦੇ ਚਾਹਣ ਵਾਲੇ ਨੇ ਜਾਂ ਪੈਰੋਕਾਰ ਨੇ, ਉਹ ਲੱਖਾਂ ਦੀ ਤਾਦਾਦ ਦੇ ਵਿੱਚ ਇਕੱਠੇ ਹੋ ਜਾਂਦੇ ਨੇ, ਤਾਂ ਜੇਲ੍ਹ ਦੇ ਬਾਹਰ ਵੀ ਜਿਹੜਾ ਕੱਲ ਇਕੱਠੇ ਹੋਏ, ਤਾਂ ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਤਾਂ ਜਦੋਂ ਉਹ ਗੱਲਬਾਤ ਕੀਤੀ ਤਾਂ ਆਪਸੀ ਜਿਹੜਾ ਕਹਿ ਸਕਦੇ ਹਾਂ ਕਿ ਸਿਆਸਤ ਦੇ ਵਿੱਚ ਹਲਚਲ ਹੋਣੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਬਿਆਨ ਇਸ ਤਰੀਕੇ ਦੇ ਨਾਲ ਦਿੱਤਾ ਗਿਆ ਤਾਂ ਆਖਰਕਾਰ ਸਰਕਾਰ ਨੂੰ ਜਿਹੜਾ ਕਿਤੇ ਨਾ ਕਿਤੇ ਸ਼ਸ਼ੋਪੰਜ ਪੈ ਗਈ ਕਿ ਡੇਰਾ ਬਿਆਸ ਦੀ ਜਿਹੜੀ ਵੋਟ ਆ ਉਹ ਕਿਸ ਵੱਲ ਕਨਵਰਟ ਹੋਵੇਗੀ, ਕਿਉਂਕਿ ਉਹਨਾਂ ਨੇ ਕਿਹਾ ਕਿ ਮੇਰਾ ਪਰਿਵਾਰਿਕ ਮੈਂਬਰ ਹੈ, ਮੈਂ ਪਰਿਵਾਰਿਕ ਮੈਂਬਰ ਦੇ ਹੋਣ ਦੇ ਨਾਤੇ ਜਾ ਰਿਹਾ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਕਿ Bikram Singh Majithia ਦੇ ਉੱਪਰ ਜਿਹੜਾ ਝੂਠਾ ਕੇਸ ਪਾਇਆ ਗਿਆ। ਸੋ ਇਹ ਝੂਠਾ ਕੇਸ ਵਾਕਈ ਪੁਲਿਸ ਪ੍ਰਸ਼ਾਸਨ ਵੱਲੋਂ ਪਾਇਆ ਗਿਆ ਜਾਂ ਸਰਕਾਰ ਵੱਲੋਂ ਪਾਇਆ ਗਿਆ, ਇਸ ਦੀ ਜਾਂਚ ਜਿਹੜੀ ਆ ਉਹ ਕਿਤੇ ਨਾ ਕਿਤੇ ਸੰਭਾਵਿਤ ਤੌਰ ਤੇ ਹੁਣ ਹੋ ਰਹੀ ਹੈ, ਕਿਉਂਕਿ ਜਿਹੜੀ ਜ਼ਮਾਨਤ ਤੇ Bikram Singh Majithia ਜਿਹੜੇ ਬਾਹਰ ਆ ਰਹੇ ਨੇ, ਤਾਂ ਉਸ ਤੋਂ ਬਾਅਦ ਵਾਕਈ ਇਸ ਦਾ ਅਸਰ ਕੋਈ ਮੌਜੂਦਾ ਸਰਕਾਰ ਨੂੰ ਦੇਖਣ ਨੂੰ ਮਿਲ ਸਕਦਾ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਜਿਹੜੇ ਬਿਆਨ ਦੇਣੇ ਨੇ ਉਹ ਸ਼ੁਰੂ ਕਰ ਦਿੱਤੇ ਨੇ। ਤਾਂ ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਬਿਆਨ ਹੈ ਉਹ ਆਮ ਆਦਮੀ ਪਾਰਟੀ ਦੇ ਆਪਾਂ ਕਹਿ ਸਕਦੇ ਹਾਂ ਮੁੱਖ ਬੁਲਾਰੇ ਦੇ ਤੌਰ ਤੇ ਗੱਲ ਕਰੀਏ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੇ ਮੀਡੀਆ ਐਡਵਾਈਜ਼ਰ ਬਲਤੇਜ ਸਿੰਘ ਪੰਨੂ, ਤਾਂ ਉਹਨਾਂ ਨੇ ਵੀ ਇਸ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਮੈਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਸਤਿਕਾਰ ਕਰਦਾ, ਪਰ ਉਹਨਾਂ ਨੇ ਜੱਜ ਦੇ ਤੌਰ ਤੇ ਜਿਹੜੀ ਹੈ ਭੂਮਿਕਾ ਨਿਭਾਈ ਹੈ ਉਹ ਜਾਇਜ਼ ਨਹੀਂ ਹੈ ਕੀਤੀ ਹੈ। ਮੁੱਖ ਮੰਤਰੀ ਨੇ ਆਪ ਵੀ ਟਵੀਟ ਕੀਤਾ ਹੈ, ਤਾਂ ਟਵੀਟ ਦੇ ਜ਼ਰੀਏ ਮੈਨੂੰ ਲੱਗਦਾ ਕਿ ਉਹ ਟਵੀਟ ਦਾ ਹੁਣ ਜਵਾਬ ਜਿਹੜਾ Shiromani Akali Dal ਦੀ ਲੀਡਰਸ਼ਿਪ ਵੀ ਦੇ ਰਹੀ ਹੈ। ਪਰ ਤਾਂਤਾ ਜਿਹੜਾ ਉਹ ਜੇਲ੍ਹ ਦੇ ਬਾਹਰ ਲੱਗਿਆ ਹੋਇਆ, ਨਾਅਰੇਬਾਜ਼ੀ ਹੋ ਰਹੀ ਹੈ। ਸੋ Bikram Singh Majithia ਜਿਹੜੇ ਨੇ ਹੁਣ ਕੁਝ ਸਮੇਂ ਬਾਅਦ ਜਦੋਂ ਬਾਹਰ ਆ ਜਾਣਗੇ ਤਾਂ ਉਹਨਾਂ ਦਾ ਪਹਿਰਾਵਾ ਕੀ ਹੋਵੇਗਾ, ਉਹ ਕਿਸ ਅੰਦਾਜ਼ ਦੇ ਵਿੱਚ ਬਾਹਰ ਆਉਣਗੇ, ਕਿਉਂਕਿ ਉਹਨਾਂ ਦਾ ਅੰਦਾਜ਼ ਹਮੇਸ਼ਾ ਹੀ ਵੱਖਰਾ ਹੁੰਦਾ ਹੈ। ਕਦੇ ਉਹ ਮੁੱਛਾਂ ਨੂੰ ਤਾ ਦੇ ਕੇ, ਵੱਟ ਦੇ ਕੇ ਜਿਹੜਾ ਸਰਕਾਰ ਨੂੰ ਚੈਲੰਜ ਕਰਦੇ ਨੇ, ਜਾਂ ਫਿਰ ਸਰਕਾਰ ਦੀ ਹਮੇਸ਼ਾ ਹੀ ਉਹ ਪੋਲ ਖੋਲਦੇ ਨੇ, ਜਾਂ ਫਿਰ ਅਨੇਕਾਂ ਮੁੱਦਿਆਂ ਨੂੰ ਲੈ ਕੇ ਜਿਹੜਾ ਉਹ ਗੱਲਬਾਤ ਕਰਦੇ ਨੇ। ਜਦੋਂ Bikram Singh Majithia ਬਾਹਰ ਆਉਣਗੇ ਤਾਂ ਇਸੇ ਸਮੇਂ ਮੁੜ ਦੁਬਾਰਾ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਫਿਰ ਜਿਹੜੀ ਜਾਣਕਾਰੀ ਆ ਉਹ ਸਾਂਝੀ ਕੀਤੀ ਜਾਵੇਗੀ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਦੀ ਇਜਾਜ਼ਤ, ਧੰਨਵਾਦ।